ਸਾਡੀਆਂ ਮੁੱਖ ਤੌਰ ਤੇ ਡਿਮਾਂਡਾਂ, ਜਿਹੜੀ ਨਵੀਂ ਸਕੀਮ ਇਹਨਾਂ ਨੇ ਸੀਡੀਐਸ ਤੋਂ ਬਦਲ ਕੇ ਆਈਡੀਸੀ ਚਲਾਈ ਹੈ।
ਪਰ ਅਸੀਂ ਸੋਚ ਰਹੇ ਹਾਂ ਕਿ ਜੇ ਸਾਡੀਆਂ ਡਿਮਾਂਡਸ ਨਹੀਂ ਮੰਨੀਆਂ ਗਈਆਂ, ਜੇ ਸਾਡੀਆਂ ਡਿਮਾਂਡਸ ਨੂੰ ਸਰਕਾਰ ਵੱਲੋਂ ਸੀਰੀਅਸ ਨਹੀਂ ਲਿਆ ਗਿਆ, ਤੇ ਅਸੀਂ ਫਿਰ ਅੱਗੇ ਇੰਡੈਫੀਨਿਟ ਸਟ੍ਰਾਈਕ ਦੀ ਵੀ ਕਾਲ ਦੇਵਾਂਗੇ।
500-700 ਰੁਪਏ ਮਹੀਨਾ ਪੈਨਸ਼ਨ, ਗੁਜ਼ਾਰਾ ਕਿਸ ਤਰ੍ਹਾਂ ਹੋ ਸਕਦਾ ਹੈ ਇਹ?
ਉਹਦੇ ਵਿੱਚ ਇਹਨਾਂ ਨੇ ਕੁਝ ਚੀਜ਼ਾਂ ਉੱਪਰ ਨੀਚੇ ਕਰ ਦਿੱਤੀਆਂ, ਜਿੱਦਾਂ ਕਿ ਮੰਨ ਲਓ ਕੋਈ 10 ਸਾਲ ਦਾ, ਜਿਸ ਮੁਲਾਜ਼ਮ ਦੀ 10 ਸਾਲ ਸਰਵਿਸ ਹੋ ਜਾਂਦੀ ਹੈ, ਉਹ 10 ਸਾਲ ਤੋਂ ਬਾਅਦ ਰਿਟਾਇਰਮੈਂਟ ਲੈਂਦਾ, ਸੇਵਾ ਮੁਕਤੀ ਲੈਂਦਾ, ਤੇ ਉਹਨੂੰ ਪੈਨਸ਼ਨ ਮਿਲੇਗੀ।
ਪੇ ਕਮਿਸ਼ਨ ਦੀ, ਜਿਹੜਾ 8 ਪੇ ਕਮਿਸ਼ਨ ਇਹਨਾਂ ਨੇ ਅਨਾਉਂਸ ਕੀਤਾ ਹੈ, ਪਰ ਉਹ 8 ਪੇ ਕਮਿਸ਼ਨ ਦੇ ਉੱਤੇ ਕੋਈ ਵੀ ਟਿਪੀਕਲ ਕੰਮ ਨਹੀਂ ਹੋਇਆ। 1/1/2026 ਦੇ ਵਿੱਚ ਅਸੀਂ ਇਹਨੂੰ ਲਾਗੂ ਕਰਾਂਗੇ, ਪਰ ਅੱਜ ਦੀ ਡੇਟ ਤੱਕ ਇਹਨਾਂ ਨੇ ਕੋਈ ਵੀ ਮੈਂਬਰ ਇਹਦੇ ਵਿੱਚ ਹਲੇ ਬਿਠਾਇਆ ਨਹੀਂ।
ਪਰ ਅੱਜ ਜੋ ਇਹਨਾਂ ਨੇ ਐਨਪੀਐਸ ਪਾਲਿਸੀ ਲਿਆਂਦੀ ਆ, ਨਿਊ ਪੈਨਸ਼ਨ ਸਕੀਮ, ਪਹਿਲਾਂ ਓਪੀਐਸ ਸੀ ਪੁਰਾਣੀ ਪੈਨਸ਼ਨ, ਜਿਹਨੂੰ ਜੋ ਸਾਰੇ ਜਿੰਨੇ ਵੀ ਪੁਰਾਣੇ ਮੁਲਾਜ਼ਮ ਨੇ ਉਹਦੇ ਵਿੱਚ ਆਉਂਦੇ ਸੀ।
ਉਹ ਜੇ ਤਾਂ ਉਹਦਾ ਬੈਨੀਫਿਟ ਉਹ ਉਹਦੇ ਸ਼ੇਅਰਾਂ ਦੇ ਵਿੱਚ ਲਗਾ ਕੇ ਪੈਸੇ ਵਧਣਗੇ ਤਾਂ ਸਾਨੂੰ ਜਿਹੜਾ ਬੈਨੀਫਿਟ ਮਿਲੇਗਾ। ਮੁੱਖ ਤੌਰ ਤੇ ਜਿਵੇਂ ਕੋਈ ਬੰਦਾ ਰਿਟਾਇਰ ਹੋ ਜਾਂਦਾ ਹੈ, ਉਸ ਤੋਂ ਬਾਅਦ ਉਸਦੀ ਜਿਹੜੀ ਪੋਸਟ ਹੈ ਇਹਨੂੰ ਅਬੋਲਿਸ਼ ਕਰ ਦਿੱਤਾ ਜਾਂਦਾ ਹੈ ਜਾਂ ਘਟਾ ਦਿੱਤਾ ਜਾਂਦਾ ਹੈ। ਉਹ ਸਾਡੀਆਂ ਪੋਸਟਾਂ ਵੀ ਪੂਰੀਆਂ ਕੀਤੀਆਂ ਜਾਣ।
ਪੂਰੇ ਭਾਰਤ ਵਿੱਚ ਅੱਜ ਬੰਦ ਦੀ ਕਾਲ ਦਿੱਤੀ ਗਈ ਹੈਗੀ ਹੈ। ਦੱਸ ਦਈਏ ਕਿ 32 ਜਥੇਬੰਦੀਆਂ ਵੱਲੋਂ ਇਹ ਬੰਦ ਦੀ ਕਾਲ ਦਿੱਤੀ ਗਈ ਹੈ, ਜਿਹਦੇ ਨਾਲ ਬੱਸ ਸੇਵਾ, ਰੇਲਵੇ ਸੇਵਾ, ਡਾਕ ਸੇਵਾ, ਬੈਂਕਿੰਗ ਸੇਵਾ, ਇਹ ਸਾਰੀਆਂ ਚੀਜ਼ਾਂ ਤੇ ਅਸਰ ਪਵੇਗਾ। ਕਾਰਨ ਹੈ ਕਿ ਇਹਨਾਂ ਦੀ ਜਿਹੜੀਆਂ ਵੀ ਟ੍ਰੇਡ ਯੂਨੀਅਨਸ ਨੇ, ਉਹਨਾਂ ਸਾਰੀਆਂ ਟ੍ਰੇਡ ਯੂਨੀਅਨਸ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਕਾਰਨ ਹੈ ਕਿ ਬਹੁਤ ਸਾਰੀਆਂ ਮੰਗਾਂ ਨੇ ਜੋ ਕੇਂਦਰ ਸਰਕਾਰ ਕੋਲ ਇਹਨਾਂ ਵੱਲੋਂ ਰੱਖੀਆਂ ਗਈਆਂ ਨੇ, ਚਾਹੇ ਉਹ ਪੈਨਸ਼ਨ ਦੀ ਸਕੀਮ ਨੂੰ ਲੈ ਕੇ ਹੋਵੇ, ਤਨਖਾਹਾਂ ਦੇ ਵਿੱਚ ਵਾਧੇ ਨੂੰ ਲੈ ਕੇ ਹੋਵੇ ਜਾਂ ਫਿਰ ਮਨਰੇਗਾ ਦੇ ਵਿੱਚ ਵਧਾਈ ਜਾ ਰਹੀ ਦਿਹਾੜੀ ਨੂੰ ਹੋਵੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ 32 ਜਥੇਬੰਦੀਆਂ ਵੱਲੋਂ ਜਿਹੜੀ ਆ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲੇਗਾ। ਭਾਰਤ ਨਗਰ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਡਿਸਟ੍ਰਿਕਟ ਦਾ ਸਭ ਤੋਂ ਵੱਡਾ ਡਾਕਘਰ ਮੌਜੂਦ ਹੈ। ਉਹਦੇ ਜਿਹੜੇ ਕਰਮਚਾਰੀ ਨੇ ਹੜਤਾਲ ਤੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਕੀ ਕੀ ਮੰਗਾਂ ਨੇ ਔਰ ਅੱਜ ਹੜਤਾਲ ਦਾ ਕੀ ਕਾਰਨ ਹੈਗਾ ਔਰ ਕਿਹੜੀਆਂ ਮੰਗਾਂ ਜਿਹੜੀਆਂ ਨੇ ਕੇਂਦਰ ਸਰਕਾਰ ਤੱਕ ਪਹੁੰਚਾਈਆਂ ਜਾਣੀਆਂ ਨੇ। ਯਸ਼ਪਾਲ ਜੀ ਮੇਰੇ ਨਾਲ ਮੌਜੂਦ ਹੈ। ਯਸ਼ਪਾਲ ਜੀ, ਅੱਜ ਡਾਕਘਰ ਦੇ ਕਰਮਚਾਰੀਆਂ ਵੱਲੋਂ ਵੀ ਜਿਹੜੀ ਆ ਹੜਤਾਲ ਕੀਤੀ ਗਈ ਹੈ, ਭਾਰਤ ਬੰਦ ਦਾ ਸੱਦਾ ਹੈ। ਕੀ ਮੰਗਾਂ ਔਰ ਕੀ ਰੋਸ਼ ਹੈ? ਮੈਂ ਫੜਦਾ ਜੀ।
ਭਾਰਤ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਅੱਜ ਸਾਡੇ ਪੋਸਟਲ ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮ, ਸਾਰੇ ਕਾਮਰੇਡ ਸਾਥੀ ਅੱਜ ਇਕੱਠੇ ਹੋਏ ਨੇ। ਸਾਡੀਆਂ ਮੁੱਖ ਤੌਰ ਤੇ ਡਿਮਾਂਡਾਂ, ਜਿਹੜੀ ਨਵੀਂ ਸਕੀਮ ਇਹਨਾਂ ਨੇ ਸੀਡੀਐਸ ਤੋਂ ਬਦਲ ਕੇ IDC ਚਲਾਈ ਹੈ, ਜਿਸ ਦੇ ਵਿੱਚ ਸਾਡੇ ਡਿਪਾਰਟਮੈਂਟ ਸਾਡੇ ਮੁਲਾਜ਼ਮਾਂ ਦੇ ਹੱਕਾਂ ਤੇ ਬਹੁਤ ਸਾਰਾ ਘਾਣ ਕਰਨ ਜਾ ਰਿਹਾ ਹੈ, ਜਿਹਦੇ ਵਿੱਚ ਸਾਡੇ ਡਿਪਾਰਟਮੈਂਟ ਦੇ ਵਿੱਚ ਮੈਨ ਪਾਵਰ ਘਟਾਉਣਗੇ ਔਰ ਇਹ ਕੰਮ ਪ੍ਰਾਈਵੇਟ ਸੈਕਟਰ ਦੇ ਵਿੱਚ ਦੇਣਗੇ। ਸੈਕਿੰਡ ਸਾਡੀ ਮੰਗ ਹੈ ਪੇ ਕਮਿਸ਼ਨ ਦੀ। ਜਿਹੜਾ 8 ਪੇ ਕਮਿਸ਼ਨ ਇਹਨਾਂ ਨੇ ਅਨਾਉਂਸ ਕੀਤਾ ਹੈ, ਪਰ ਉਹ 8 ਪੇ ਕਮਿਸ਼ਨ ਦੇ ਉੱਤੇ ਕੋਈ ਵੀ ਟਿਪੀਕਲ ਕੰਮ ਨਹੀਂ ਹੋਇਆ, ਜਿਵੇਂ ਕਿ ਇਸ ਦੇ ਮੈਂਬਰ ਲਗਾਣੇ ਜਾਂ ਇਹਦਾ ਚੇਅਰਮੈਨ ਬਣਾਉਣਾ, ਕਿਉਂਕਿ ਆਉਣ ਵਾਲੇ ਟਾਈਮ ਜਿਵੇਂ ਸਰਕਾਰ ਕਹਿ ਰਹੀ ਹੈ 1/1/2026 ਦੇ ਵਿੱਚ ਅਸੀਂ ਇਹਨੂੰ ਲਾਗੂ ਕਰਾਂਗੇ, ਪਰ ਅੱਜ ਦੀ ਡੇਟ ਤੱਕ ਇਹਨਾਂ ਨੇ ਕੋਈ ਵੀ ਮੈਂਬਰ ਇਹਦੇ ਵਿੱਚ ਹਲੇ ਬਿਠਾਇਆ ਨਹੀਂ, ਕਮੇਟੀ ਨਹੀਂ ਬਿਠਾਈ ਜਿਹੜੀ ਇਸ ਸਕੀਮ ਨੂੰ ਜਾਂ ਇਸ ਪੂਰੇ ਪੇ ਕਮਿਸ਼ਨ ਨੂੰ ਪੜਤਾਲ ਕਰਕੇ ਲਾਗੂ ਕਰੇਗੀ। ਉਸ ਤੋਂ ਇਲਾਵਾ ਜਿਵੇਂ ਪੁਰਾਣੀ ਪੈਨਸ਼ਨ ਸਕੀਮ ਹੈ ਸਾਡੀ 2004 ਤੋਂ ਪਹਿਲਾਂ ਵਾਲੀ, ਉਸ ਸਕੀਮ ਨੂੰ ਲਾਗੂ ਕਰਨ ਲਈ ਗੌਰਮੈਂਟ ਪਿੱਛੇ ਹਟ ਰਹੀ ਹੈ। ਪਿੱਛੇ ਜੇ ਇਹਨਾਂ ਨੇ ਇੱਕ ਸਕੀਮ ਸਾਨੂੰ ਦਿੱਤੀ ਹੈ ਜਿਹੜੀ ਕਿ ਪੁਰਾਣੀ ਚੱਲ ਰਹੀ ਸਕੀਮ ਤੋਂ ਵੀ ਬੇਕਾਰ ਹੈ। ਅਸੀਂ ਇਹ ਮੰਗ ਕਰਦੇ ਹਾਂ ਡਿਪਾਰਟਮੈਂਟ ਕੋਲੋਂ।
ਪਹਿਲਾਂ ਸਾਫ਼ ਕਰੋ, ਬੇਕਾਰ ਕਿੱਦਾਂ ਹੈਗੀ ਹੈ, ਕੀ
ਉਸ ਦੇ ਵਿੱਚ ਜਿਹੜਾ ਹੈ, ਜਿਹੜੀ ਸਾਡੇ ਕੋਲੋਂ ਜਿਹੜਾ ਸਾਡਾ ਪੈਸਾ ਕੱਟਿਆ ਜਾਏਗਾ, ਉਹ ਪੈਸਾ ਇਹਨਾਂ ਨੇ ਸਾਰਾ ਸ਼ੇਅਰ ਮਾਰਕੀਟ ਦੇ ਵਿੱਚ ਲਗਾਉਣਾ ਹੈ। ਪ੍ਰਾਈਵੇਟ ਕੰਪਨੀਆਂ ਦੇ ਵਿੱਚ ਲਗਾਉਣ ਤੋਂ ਬਾਅਦ ਉਹ ਜੇ ਤਾਂ ਉਹਦਾ ਬੈਨੀਫਿਟ ਉਹ ਉਹਦੇ ਸ਼ੇਅਰਾਂ ਦੇ ਵਿੱਚ ਲਗਾ ਕੇ ਪੈਸੇ ਵਧਣਗੇ ਤਾਂ ਸਾਨੂੰ ਜਿਹੜਾ ਬੈਨੀਫਿਟ ਮਿਲੇਗਾ। ਜੇ ਉਹ ਸ਼ੇਅਰ ਘਟ ਜਾਂਦੇ ਨੇ ਕੱਲ੍ਹ ਆਉਣ ਵਾਲੇ ਟਾਈਮ 'ਚ ਮਾਰਕੀਟ ਦੇ ਵਿੱਚ, ਤੇ ਉਹ ਡਾਊਨ ਚਲੇ ਜਾਣ ਤੇ ਸਾਨੂੰ ਜਿਹੜਾ ਉਹਦਾ ਬੈਨੀਫਿਟ ਘਟੇਗਾ। ਅਸੀਂ ਚਾਹੁੰਦੇ ਹਾਂ ਆਫਟਰ
ਪੈਨਸ਼ਨ, ਨਹੀਂ ਨਹੀਂ, ਪੈਨਸ਼ਨ ਦੀ ਰਕਮ ਤਾਂ ਇੱਕੋ ਹੀ ਹੁੰਦੀ ਹੈ, ਫਿਕਸ ਹੁੰਦੀ ਹੈ।
ਪੈਨਸ਼ਨ ਦਾ ਜਿਹੜਾ ਸਾਡਾ ਅਮਾਉਂਟ ਹੈ, ਇਹ ਡਿਪੈਂਡ ਹੋਏਗਾ ਮਾਰਕੀਟ ਦੇ ਉੱਤੇ। ਜਿਹੜੀ ਨਵੀਂ ਸਕੀਮ ਹੈ, ਅਸੀਂ ਪੁਰਾਣੀ ਸਕੀਮ ਜਿਵੇਂ ਫਿਕਸ ਹੁੰਦੀ ਸੀ, ਜਿਸ ਗ੍ਰੇਡ ਤੇ ਅਸੀਂ ਰਿਟਾਇਰ ਹੋਏ ਹਾਂ ਉਹਦਾ ਹਾਫ ਪਲੱਸ ਡੀਏ ਸਾਨੂੰ ਮਿਲਦਾ ਸੀ, ਉਹ ਸਕੀਮ ਵੈਲਿਊਏਬਲ ਸੀ ਔਰ ਬੈਨੀਫੀਸ਼ੀਅਲ ਸੀ। ਅਸੀਂ ਚਾਹੁੰਦੇ ਹਾਂ ਉਹੀ ਸਕੀਮ ਸਾਡੇ ਮੁਲਾਜ਼ਮਾਂ ਨੂੰ ਦਿੱਤੀ ਜਾਵੇ। ਉਸ ਤੋਂ ਇਲਾਵਾ ਜਿਹੜੇ ਸਾਡੇ ਡਿਪਾਰਟਮੈਂਟ ਦੇ ਵਿੱਚ ਮੁੱਖ ਤੌਰ ਤੇ ਜਿਵੇਂ ਕੋਈ ਬੰਦਾ ਰਿਟਾਇਰ ਹੋ ਜਾਂਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਪੋਸਟ ਹੈ ਇਹਨੂੰ ਅਬੋਲਿਸ਼ ਕਰ ਦਿੱਤਾ ਜਾਂਦਾ ਹੈ ਜਾਂ ਘਟਾ ਦਿੱਤਾ ਜਾਂਦਾ। ਉਹ ਸਾਡੀਆਂ ਪੋਸਟਾਂ ਵੀ ਪੂਰੀਆਂ ਕੀਤੀਆਂ ਜਾਣ। ਜਿਵੇਂ ਕਈ ਜਗ੍ਹਾ ਤੇ ਆਊਟਸਾਈਡਰ ਲਗਾਏ ਹੋਏ ਆ, ਉਹ ਫੁੱਲ ਪੋਸਟ ਜਿਹੜੀ ਪੋਸਟਮੈਨ ਦੀ, MTS ਦੀ ਜਾਂ ਕਿਸੇ ਹੋਰ ਕੰਸਰਨ ਪਰਸਨ ਦੀ ਹੈ, ਉਸ ਤੇ ਭਰਤੀ ਕਰਕੇ ਉਹ ਲੋਕਾਂ ਨੂੰ ਰੁਜ਼ਗਾਰ ਮਿਲੇ। ਔਰ ਆਊਟਸੋਰਸਿੰਗ ਦੇ ਰਾਹੀਂ ਜਿਵੇਂ ਸਾਡੇ ਆਰਮਸ ਡਿਪਾਰਟਮੈਂਟ ਦੇ ਵਿੱਚ ਇਹ MTS staff ਭਰਤੀ ਕਰ ਰਹੇ ਨੇ, ਉਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਔਰ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਜਿਵੇਂ ਕੋਈ ਸਾਡੀ ਸਿਹਤ ਵਾਸਤੇ ਕੋਈ ਸਕੀਮ ਹੈ, ਉਹ ਲਾਗੂ ਨਾਲ ਹੋਣੀ ਚਾਹੀਦੀ ਹੈ। ਡਿਪਾਰਟਮੈਂਟ ਤੋਂ ਪਿਛਲੇ ਕਈ ਸਾਲਾਂ ਤੋਂ ਚੱਲੀਆਂ ਆ ਰਹੀਆਂ ਸਾਡੀਆਂ ਡਿਮਾਂਡਸ, ਜਿਹਦੇ ਉੱਤੇ ਗੌਰ ਨਹੀਂ ਕੀਤਾ ਜਾ ਰਿਹਾ। ਅਸੀਂ ਅੱਜ ਦੀ ਇਸ ਹੜਤਾਲ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜੇ ਸਰਕਾਰ ਅੱਜ ਇਸ ਹੜਤਾਲ ਤੋਂ ਨਾ ਸਮਝੀ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਅਣਮਿੱਥੇ ਸਮੇਂ ਲਈ ਵੀ ਹੜਤਾਲ ਹੋਵੇ। ਇਹ ਗੌਰਮੈਂਟ ਨੂੰ ਅੱਜ ਸੁਨੇਹਾ ਹੈ, ਮੋਦੀ ਗੌਰਮੈਂਟ ਨੂੰ, ਵੀ ਤੁਹਾਡੀ 11 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਕਾਰਗੁਜ਼ਾਰੀ ਕਰਕੇ ਅੱਜ ਲੋਕ ਇੱਥੇ ਬੈਠੇ ਨੇ।
ਕਿੰਨੇ ਜਿਹੜੇ ਨੇ ਤੁਹਾਡੇ ਕਰਮਚਾਰੀ, ਕਿਹੜੀ ਕਿਹੜੀ ਡੈਜ਼ਿਗਨੇਸ਼ਨ ਦੇ ਕਰਮਚਾਰੀ ਅੱਜ ਹੜਤਾਲ 'ਚ ਸ਼ਾਮਿਲ ਨੇ?
ਸਾਡੀ ਪੋਸਟਮੈਨ, MTS, GDS union ਦੇ ਸਾਰੇ ਬੰਦੇ ਪੰਜਾਬ ਦੇ ਔਰ ਆਲ ਇੰਡੀਆ ਲੈਵਲ ਤੇ ਵੱਖ-ਵੱਖ ਹੈੱਡਕੁਆਟਰਾਂ ਤੇ ਅੱਜ ਧਰਨਾ ਦੇ ਰਹੇ ਨੇ ਔਰ ਰੋਸ ਮੁਜ਼ਾਹਰਾ ਕਰਕੇ ਗੌਰਮੈਂਟ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਤੁਹਾਡੀਆਂ ਨੀਤੀਆਂ ਤੋਂ ਕਿੰਨਾ ਕੁ ਅੱਜ ਦਾ ਕਰਮਚਾਰੀ ਖੁਸ਼ ਹੈ। ਅੱਜ ਅਸੀਂ ਇਕੱਲੇ ਨਹੀਂ, ਰੇਲਵੇ, ਬਿਜਲੀ board, state government, centre government, semi government, ਸਾਰੀਆਂ ਗੌਰਮੈਂਟਾਂ ਦੇ ਨੁਮਾਇੰਦੇ ਵੱਖ-ਵੱਖ ਹੈੱਡਕੁਆਟਰਾਂ ਤੇ ਬੈਠ ਕੇ ਅੱਜ ਇਸ ਚੀਜ਼ ਦਾ ਸੁਨੇਹਾ ਦੇ ਰਹੇ ਨੇ ਗੌਰਮੈਂਟ ਨੂੰ ਕਿ ਤੁਹਾਡੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਉਹਨਾਂ ਦੇ ਕਿੱਦਾਂ ਲੋਕ ਬਰਖਲਾਫ ਨੇ। ਔਰ ਆਉਣ ਵਾਲੇ ਸਮੇਂ ਜੇ ਇਹੀ ਇਸ ਤਰ੍ਹਾਂ ਹੀ ਚੱਲਦਾ ਰਿਹਾ, ਮੁਲਾਜ਼ਮਾਂ ਦਾ ਘਾਣ ਹੁੰਦਾ ਰਿਹਾ ਉਹਨਾਂ ਦੇ ਹੱਕਾਂ ਦਾ, ਤੇ ਆਉਣ ਵਾਲੇ ਸਮੇਂ 'ਚ ਇੱਕ ਹੋਰ ਰੂਪ ਧਾਰੇਗੀ। ਜਿਵੇਂ ਅੱਜ ਲੋਕ ਬੈਠੇ ਨੇ, ਅੱਜ ਤੁਸੀਂ ਕਹਿ ਲਓ 80% ਹੜਤਾਲ ਹੋਈ ਹੈ, ਕੱਲ੍ਹ ਨੂੰ 100/100 ਹੋਏਗੀ, ਕਿਉਂਕਿ ਜਦੋਂ ਤੁਸੀਂ ਮੁਲਾਜ਼ਮ ਦੀ ਹੋਂਦ ਖਤਮ ਕਰੋਗੇ, ਹੋਂਦ ਦੀ ਲੜਾਈ ਅੱਜ ਹੋ ਰਹੀ ਹੈ, ਕੋਈ ਯੂਨੀਅਨਬਾਜ਼ੀ ਨਹੀਂ ਇੱਥੇ, ਸਾਰੀਆਂ ਯੂਨੀਅਨਾਂ ਦੇ ਨੁਮਾਇੰਦੇ ਬੈਠੇ ਹੈ, ਚਾਹੇ ਕਿਸੇ ਦੀ ਕਾਲ ਆਈ ਹੈ ਚਾਹੇ ਨਹੀਂ ਆਈ। ਸਾਡਾ ਮੇਨ ਮੰਤਵ ਹੈ, ਜਦ ਸਾਡਾ ਡਿਪਾਰਟਮੈਂਟ 'ਚ ਸਾਡੀ ਹੋਂਦ ਹੀ ਨਹੀਂ ਰਹੇਗੀ, ਉਹ ਯੂਨੀਅਨਬਾਜ਼ੀ ਤਾਂ ਬਾਅਦ 'ਚ ਹੋਏਗੀ। ਪਹਿਲਾਂ ਅਸੀਂ ਆਪਣੀ ਹੋਂਦ ਬਚਾਉਣ ਲਈ ਅੱਜ ਲੜ ਰਹੇ ਹਾਂ। ਸਾਰੇ ਸਾਡੇ ਜਿੰਨੇ ਕੰਮਕਾਰ ਆ, ਸਾਰੇ ਇਕੱਠੇ ਨੇ। ਅੱਜ ਸਾਡੀ ਕੋਸ਼ਿਸ਼ ਪੂਰੀ ਹੈ ਕਿ ਡਿਪਾਰਟਮੈਂਟ ਦੇ ਉੱਤੇ ਔਰ ਸਾਡੇ ਜਿਹੜੇ ਉੱਪਰ ਸਰਕਾਰ ਬੈਠੀ ਆ, ਉਹਨਾਂ ਨੂੰ ਇਸ ਗੱਲ ਦਾ ਅਸਰ ਹੋਵੇ ਕਿ ਅੱਜ ਜਿਹੜੀ ਸਾਡੀ ਹੜਤਾਲ ਸਕਸੈਸ ਹੋਈ ਹੈ। ਔਰ ਮੈਂ ਤੁਹਾਨੂੰ ਇਹ ਆਪਣੇ ਵੱਲੋਂ ਜਿਹੜਾ ਡਿਪਾਰਟਮੈਂਟ ਵੱਲੋਂ ਸਾਡੀਆਂ ਡਿਮਾਂਡਾਂ ਦਾ ਚਾਰਟਰ ਵੀ ਦੇ ਰਿਹਾ। ਇਹਦੇ ਵਿੱਚ ਸਾਰੀਆਂ ਡਿਮਾਂਡਸ ਅਸੀਂ ਲਿਖੀਆਂ ਹੋਈਆਂ, ਜਿਹੜੀਆਂ ਕਿ ਅਸੀਂ ਲੰਬੇ ਸਮੇਂ ਤੋਂ ਸਰਕਾਰ ਕੋਲ ਮੰਗ ਕਰ ਰਹੇ ਹਾਂ, ਪਰ ਉਹਦੇ ਤੇ ਕੋਈ ਸਿਵਾਏ ਸਾਨੂੰ ਇਹ ਕਹਿ ਕੇ ਵੀ ਅਸੀਂ ਇਹਦੇ ਵਿਚਾਰ ਕਰਾਂਗੇ, ਉਹ ਤੇ ਕੋਈ ਵੀ ਕਾਰਗਰ ਕਦਮ ਨਹੀਂ ਉਠਾਏ ਜਾ ਰਹੇ।
ਯਸ਼ਪਾਲ ਜੀ, ਤਨਖਾਹ ਤੋਂ ਬਾਅਦ, ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਇੱਕ ਜ਼ਰੀਆ ਹੁੰਦਾ ਆਪਣਾ ਬੁਢਾਪੇ ਦੇ ਵਿੱਚ ਜੀਵਨ ਜੀਣ ਦਾ। ਇਹ ਤੋਂ ਬਾਅਦ ਤਾਂ ਫਿਰ ਤੁਹਾਨੂੰ ਇੱਕ ਤਰ੍ਹਾਂ ਦਾ ਬਿਜ਼ਨਸਮੈਨ ਬਣਾ ਦਿੱਤਾ ਜਾਏਗਾ।
ਨਹੀਂ, ਅਸੀਂ ਇਹੀ ਡਿਮਾਂਡ ਮੰਗ ਰਹੇ ਵੀ ਸਾਨੂੰ ਸਿਕਿਉਰ ਇਨਕਮ ਹੋਵੇ। ਜਿਵੇਂ ਪੁਰਾਣੀ ਪੈਨਸ਼ਨ ਸਕੀਮ ਸੀ, ਉਹਦੇ 'ਚ ਜਿੰਨੀ ਅਸੀਂ ਪੇ ਡਰਾ ਕਰ ਰਹੇ ਹਾਂ, ਉਹਦਾ ਹਾਫ ਪਲੱਸ ਡੀਏ ਸਾਨੂੰ ਮਿਲਦਾ ਸੀ। ਉਹ ਇੱਕ ਸਿਕਿਉਰ ਇਨਕਮ ਹੈ। ਸਾਨੂੰ ਪਤਾ ਸੀ ਜਿੰਨੀ ਅਸੀਂ ਪ੍ਰਾਪਤੀ ਆਪਣੀ ਲਾਈਫ ਵਿੱਚ, ਜਿਹੜੇ ਡੈਜ਼ਿਗਨੇਸ਼ਨ ਤੋਂ ਰਿਟਾਇਰ ਹੋ ਰਹੇ ਹਾਂ, ਉਸ ਤੋਂ ਬਾਅਦ ਜੋ ਸਾਡੀ ਪ੍ਰਾਪਤੀ ਸੀ, ਉਹਦੇ ਅਕੋਰਡਿੰਗ ਸਾਨੂੰ ਜਿਹੜੇ ਹੈ ਉਹ ਅਮਾਉਂਟ ਮਿਲ ਰਹੀ ਹੈ।
ਜੇ ਮੰਨ ਲਓ ਬਾਜ਼ਾਰ ਗਿਰ ਗਿਆ ਤਾਂ ਇਹਦਾ ਮਤਲਬ ਤੁਹਾਡੀ ਪੈਨਸ਼ਨ ਦੀ ਰਕਮ ਵੀ ਗਿਰ ਗਈ।
ਉਹ ਸਾਰਾ ਡਿਪੈਂਡ ਹੀ ਮਾਰਕੀਟ ਦੇ ਉੱਤੇ ਕਰਦਾ ਹੈ, ਕਿਉਂਕਿ ਜਿਹੜੇ ਲਾਸਟ ਟਾਈਮ ਸਾਡੇ ਰਿਟਾਇਰ ਹੋਏ ਆ person, in the mean time 2004 ਤੋਂ ਲੈ ਕੇ ਟਿਲ ਡੇਟ ਤੱਕ ਕਿਸੇ ਨੂੰ 1500 ਪੈਨਸ਼ਨ ਮਿਲ ਰਹੀ, ਕਿਸੇ ਨੂੰ 1000 ਰੁਪਏ, ਕਿਸੇ ਨੂੰ ਵਿਚਾਰੇ ਨੂੰ ਨੋਮੀਨਲ ਤੋਂ ਨੋਮੀਨਲ 5-700 ਰੁਪਏ ਪੈਨਸ਼ਨ ਮਿਲ ਰਹੀ ਹੈ।
ਇਹ ਪੈਨਸ਼ਨ ਹੈ?
ਪੈਨਸ਼ਨ, ਹਾਂਜੀ, ਇਹ ਮਹੀਨਾ, ਹਾਂਜੀ।
5-700 ਰੁਪਈਆ ਮਹੀਨਾ?
ਉਹ ਜਿਹੜੀ 5-700 ਰੁਪਏ ਮਹੀਨਾ ਪੈਨਸ਼ਨ ਹੈ, ਤੁਸੀਂ ਆਪ ਸੋਚੋ ਅੱਜ ਦੇ ਸਮੇਂ ਦੇ ਵਿੱਚ ਇਹਦੇ ਵਿੱਚ ਤਾਂ ਇੱਕ ਦਿਨ ਦਾ ਗੁਜ਼ਾਰਾ ਨਹੀਂ ਹੋ ਸਕਦਾ ਤੇ ਪੂਰੇ ਮਹੀਨੇ ਦਾ ਗੁਜ਼ਾਰਾ ਆਪਾਂ ਕਿੱਦਾਂ ਕਰਾਂਗੇ? ਸਾਡੀ ਪੁਰਜੋਰ ਅਪੀਲ ਹੈ ਸੈਂਟਰ ਗੌਰਮੈਂਟ ਤੋਂ ਕਿ ਸਾਡੀਆਂ ਜਿਹੜੀ ਅਸੀਂ ਆਪਣੀ ਉਮਰ ਦੇ 20 20, 30 30, 40 40 ਸਾਲ ਇੱਥੇ ਗਵਾ ਕੇ ਜਾ ਰਹੇ ਹਾਂ, ਤੁਹਾਡੀ ਸੇਵਾ ਕਰ ਰਹੇ ਹਾਂ, ਦੇਸ਼ ਦੀ ਸੇਵਾ ਕਰ ਰਹੇ ਹਾਂ, ਉਸ ਸੇਵਾ ਦਾ ਸਿੱਟਾ ਸਾਨੂੰ ਇਹ ਤਾਂ ਮਿਲੇ ਕਿ ਅਸੀਂ ਜਿਹੜੀ ਸੇਵਾ ਕੀਤੀ ਹੈ ਉਹਦਾ ਸਾਨੂੰ ਕੋਈ ਕਨਕਲੂਜ ਤਾਂ ਮਿਲੇ। ਉਸ ਕਰਕੇ ਅੱਜ ਅਸੀਂ ਹੜਤਾਲ ਤੇ ਬੈਠੇ ਹਾਂ। ਆਉਣ ਵਾਲੀ ਪੀੜ੍ਹੀ, ਜੇ ਅਸੀਂ ਅੱਜ ਹੜਤਾਲ ਕਰਾਂਗੇ, ਆਉਣ ਵਾਲੀ ਪੀੜ੍ਹੀ ਇਸ ਚੀਜ਼ ਦੀ ਗਵਾਹ ਹੋਏਗੀ ਕਿ ਜਿਹੜੇ ਲੋਕ ਅੱਜ ਸੇਵਾ ਕਰ, ਜਿਹੜੇ ਸਾਡੇ ਪੁਰਾਣੇ ਕਾਮਰੇਡ ਸਾਥੀਆਂ ਨੇ ਸੇਵਾ ਕੀਤੀ ਹੈ, ਜਿਸ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਇਹ ਜਿਹੜੀ ਸਫਲ ਤਾਂ ਹੋ ਸਕਦੀ ਹੈ ਜੇ ਸਾਡੀਆਂ ਜਾਇਜ਼ ਮੰਗਾਂ ਨੂੰ ਸਰਕਾਰ ਮੰਨੇ।
ਜਾਇਜ਼ ਮੰਗਾਂ ਨੂੰ ਸਰਕਾਰ ਮੰਨੇ। ਤੁਹਾਨੂੰ ਲੱਗਦਾ ਕਿ ਮੰਗਾਂ ਜਾਇਜ਼ ਨੇ ਤੁਹਾਡੀ?
ਦੇਖੋ, ਮੈਂ Kulwinder Singh, division secretary Ludhiana city division ਤੋਂ।
ਜੋ ਵੀ ਸਾਡੀਆਂ ਡਿਮਾਂਡਸ ਨੇ, ਸਾਡੇ ਸਾਥੀ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਜੋ ਸਾਡਾ ਚਾਰਟਰ ਆਫ ਡਿਮਾਂਡਸ ਨੇ, ਇਹ ਜੋ ਸਾਡੀਆਂ ਡਿਮਾਂਡਸ ਨੇ, ਇਹ ਕੋਈ ਅੱਜ ਦੀਆਂ ਡਿਮਾਂਡਸ ਨਹੀਂ ਨੇ, ਇਹ ਸਾਡੀਆਂ 15 15 20 20 ਸਾਲ ਪੁਰਾਣੀਆਂ ਡਿਮਾਂਡਸ ਨੇ, ਜੋ ਅਜੇ ਤੱਕ ਜੋ ਲਿਖਤੀ ਰੂਪ ਦੇ ਵਿੱਚ ਜੋ ਅਸੀਂ ਸਰਕਾਰ ਦੇ ਨਾਲ, ਜੋ ਸਾਡੇ ਹਾਇਰ ਅਥਾਰਟੀਜ਼ ਨੇ, ਜੋ ਹਾਇਰ ਸਾਡੇ ਯੂਨੀਅਨ ਲੀਡਰਸ ਨੇ ਨੈਸ਼ਨਲ ਲੈਵਲ ਤੇ, ਉਹਨਾਂ ਨੇ ਬਾਰ-ਬਾਰ ਮੀਟਿੰਗਾਂ ਕਰਕੇ, ਬਾਰ-ਬਾਰ ਰਿਟਨ ਦੇ ਵਿੱਚ ਉਹਨਾਂ ਨੂੰ ਲੈਟਰਸ ਵਗੈਰਾ ਲਿਖ ਕੇ, ਤੇ ਜੇ ਉਹਨਾਂ ਸਾਡੀਆਂ ਜੋ ਵੀ ਡਿਮਾਂਡਸ ਨੇ ਉਹਨਾਂ ਦਾ ਸਮਾਧਾਨ ਨਹੀਂ ਹੋਇਆ ਅੱਜ ਤੱਕ, ਤਾਂ ਹੀ ਅਸੀਂ ਉਹਨਾਂ ਡਿਮਾਂਡਸ ਨੂੰ ਲੈ ਕੇ ਅੱਜ ਹੜਤਾਲ ਤੇ ਬੈਠੇ ਹਾਂ।
ਪੂਰਾ ਭਾਰਤ ਬੰਦ ਦੀ ਕਾਲ ਦੇ ਦਿੱਤੀ ਹੈ, ਲੋਕ ਪਰੇਸ਼ਾਨ ਨਹੀਂ ਹੋਣਗੇ? ਤੁਸੀਂ ਅੱਜ ਸਟ੍ਰਾਈਕ ਤੇ ਬੈਠੇ ਹੋ, ਕਿੰਨੇ ਲੋਕ ਪ੍ਰਭਾਵਿਤ ਹੋਣਗੇ?
ਦੇਖੋ, ਗੱਲ ਇਦਾਂ ਹੈ ਕਿ ਜੋ ਸਾਡਾ ਡਿਪਾਰਟਮੈਂਟ ਆਫ ਪੋਸਟ ਆ, ਜੋ ਸਾਡਾ ਤੁਹਾਨੂੰ ਵੀ ਪਤਾ ਹੈ ਕਿ ਜੋ ਇੱਕ ਪੋਸਟਮੈਨ ਦਾ ਕੰਮ ਆ, ਪੋਸਟਮੈਨ ਦਾ ਕੰਮ ਹੈ ਲੋਕਾਂ ਦੇ ਘਰਾਂ ਵਿੱਚ ਡਾਕ ਤਕਸੀਮ ਕਰਨਾ। ਦੇਖੋ, ਅੱਜ ਤੋਂ ਸਾਡੀ ਇੱਕ ਦਿਨ ਦੀ ਸਟ੍ਰਾਈਕ ਹੈ, ਇਸ ਦੇ ਨਾਲ ਜਨਤਾ ਜ਼ਰੂਰ ਪ੍ਰਭਾਵਿਤ ਹੋਏਗੀ, ਬਿਲਕੁਲ ਹੋਏਗੀ, ਪਰ ਅਸੀਂ ਸੋਚ ਰਹੇ ਹਾਂ ਕਿ ਜੇ ਸਾਡੀਆਂ ਡਿਮਾਂਡਸ ਨਹੀਂ ਮੰਨੀਆਂ ਗਈਆਂ, ਜੇ ਸਾਡੀਆਂ ਡਿਮਾਂਡਸ ਨੂੰ ਸਰਕਾਰ ਵੱਲੋਂ ਸੀਰੀਅਸ ਨਹੀਂ ਲਿਆ ਗਿਆ, ਤੇ ਅਸੀਂ ਫਿਰ ਅੱਗੇ ਇੰਡੈਫੀਨਿਟ ਸਟ੍ਰਾਈਕ ਦੀ ਵੀ ਕਾਲ ਦੇਵਾਂਗੇ।
500-700 ਰੁਪਏ ਮਹੀਨਾ ਪੈਨਸ਼ਨ, ਗੁਜ਼ਾਰਾ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਕਿੱਦਾਂ ਸੰਭਵ ਹੈ ਕਿ ਕਿਸੇ ਨੂੰ ਰਿਟਾਇਰਮੈਂਟ ਤੋਂ ਬਾਅਦ 500 ਜਾਂ 700 ਦਿੱਤਾ ਜਾਵੇ ਔਰ ਉਸ ਤੋਂ ਬਾਅਦ ਇਦਾਂ ਦੀ ਪਾਲਿਸੀ ਲਿਆਤੀ ਜਾਵੇ ਕਿ ਉਹਨੂੰ ਬਿਜ਼ਨਸਮੈਨ ਬਣਾ ਦਿਓ, ਅਗਰ ਬਾਜ਼ਾਰ ਉੱਤੇ ਗਿਆ ਤਾਂ ਪੈਨਸ਼ਨ ਵੱਧ ਗਈ, ਬਾਜ਼ਾਰ ਗਿਰ ਗਿਆ ਤਾਂ ਪੈਨਸ਼ਨ ਵੀ ਖਤਮ?
ਦੇਖੋ, ਪਹਿਲੇ ਸਮੇਂ ਵਿੱਚ ਕੀ ਹੁੰਦਾ ਸੀ, 2004 ਤੋਂ ਪਹਿਲਾਂ ਜੇ ਕਿਸੇ ਮੁਲਾਜ਼ਮ ਦੀ ਉਸ ਦੀ ਰਿਟਾਇਰਮੈਂਟ ਦੇ ਵਕਤ ਮੰਨ ਲਓ 40,000 ਤਨਖਾਹ ਸੀ, ਤੇ ਉਹਦੀ ਬੇਸਿਕ ਦਾ ਹਾਫ ਉਹਨੂੰ ਪੈਨਸ਼ਨ, ਬੇਸਿਕ ਦਾ ਹਾਫ ਪਲੱਸ ਡੀਏ ਵਗੈਰਾ ਜੋ ਵੀ ਨਾਲ ਭੱਤੇ ਦਿੱਤੇ ਜਾਂਦੇ ਆ, ਉਹ ਉਹਨੂੰ ਉਹਦੀ ਇੱਕ ਪੈਨਸ਼ਨ ਮੰਨੀ ਜਾਂਦੀ ਸੀ, ਜਿਸ ਦੇ ਨਾਲ ਉਹਨੇ ਆਪਣੀ ਸੇਵਾ ਮੁਕਤੀ ਤੋਂ ਬਾਅਦ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ। ਪਰ ਅੱਜ ਜੋ ਇਹਨਾਂ ਨੇ ਐਨਪੀਐਸ ਪਾਲਿਸੀ ਲਿਆਂਦੀ ਆ, ਨਿਊ ਪੈਨਸ਼ਨ ਸਕੀਮ, ਪਹਿਲਾਂ ਓਪੀਐਸ ਸੀ ਪੁਰਾਣੀ ਪੈਨਸ਼ਨ, ਜਿਹਨੂੰ ਜੋ ਸਾਰੇ ਜਿੰਨੇ ਵੀ ਪੁਰਾਣੇ ਮੁਲਾਜ਼ਮ ਨੇ ਉਹਦੇ ਵਿੱਚ ਆਉਂਦੇ ਸੀ। ਉਸ ਤੋਂ ਬਾਅਦ ਐਨਪੀਐਸ ਆ ਗਈ, new pension scheme. New pension scheme ਦਾ ਜਦੋਂ ਸਾਡੇ ਸਾਰੇ ਮੁਲਾਜ਼ਮ ਵਰਗ ਵੱਲੋਂ ਵਿਰੋਧ ਕੀਤਾ ਗਿਆ, ਹੁਣ ਪਿੱਛੇ ਜੇ ਸਰਕਾਰ ਨੇ ਪਿਛਲੇ ਸਾਲ ਇੱਕ ਨਵੀਂ ਪੈਨਸ਼ਨ ਸਕੀਮ ਲਿਆਂਦੀ, ਯੂਪੀਐਸ, ਯੂਨੀਫਾਈਡ ਪੈਨਸ਼ਨ ਸਕੀਮ। ਉਹ ਜੋ ਯੂਨੀਫਾਈਡ ਪੈਨਸ਼ਨ ਸਕੀਮ ਹੈ, ਉਹ ਐਨਪੀਐਸ ਨਾਲੋਂ ਵੀ ਇੱਕ ਗਈ ਗੁਜਰੀ ਸਕੀਮ ਹੈ। ਉਹਦੇ ਵਿੱਚ ਇਹ ਹੈ ਕਿ ਉਹ ਵੀ ਜੋ ਯੂਪੀਐਸ ਹੈ, ਯੂਪੀਐਸ ਵੀ, ਯੂਨੀਫਾਈਡ ਪੈਨਸ਼ਨ ਸਕੀਮ ਵੀ ਬਾਜ਼ਾਰ ਦੇ ਉੱਪਰ ਹੀ ਨਿਰਭਰ ਕਰਦੀ ਆ। ਉਹਦੇ ਵਿੱਚ ਇਹਨਾਂ ਨੇ ਕੁਝ ਚੀਜ਼ਾਂ ਉੱਪਰ ਨੀਚੇ ਕਰ ਦਿੱਤੀਆਂ, ਜਿੱਦਾਂ ਕਿ ਮੰਨ ਲਓ ਕੋਈ 10 ਸਾਲ ਦਾ, ਜਿਸ ਮੁਲਾਜ਼ਮ ਦੀ 10 ਸਾਲ ਸਰਵਿਸ ਹੋ ਜਾਂਦੀ ਹੈ, ਉਹ 10 ਸਾਲ ਤੋਂ ਬਾਅਦ ਰਿਟਾਇਰਮੈਂਟ ਲੈਂਦਾ, ਸੇਵਾ ਮੁਕਤੀ ਲੈਂਦਾ, ਤੇ ਉਹਨੂੰ ਪੈਨਸ਼ਨ ਮਿਲੇਗੀ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅੱਜ ਪੂਰੇ ਦੇਸ਼ ਦੇ ਵਿੱਚ, ਪਿੱਛੇ ਜੇ ਇੱਕ ਨਿਊਜ਼ਪੇਪਰ ਦੇ ਵਿੱਚ ਵੀ ਇਹ ਖਬਰ ਆਈ ਸੀ ਕਿ ਪੂਰੇ ਦੇਸ਼ ਦੇ ਵਿੱਚ ਸਾਡੇ ਜੇ ਦੇਖਿਆ ਜਾਵੇ ਤੇ 40 ਲੱਖ ਪਲੱਸ ਮੌਜੂਦਾ ਜੋ ਸਾਡੇ ਡਿਪਾਰਟਮੈਂਟ ਆਫ ਪੋਸਟ ਵਿੱਚ ਮੁਲਾਜ਼ਮ ਨੇ ਤੇ 60 ਲੱਖ ਪਲੱਸ ਪੈਨਸ਼ਨਰ ਨੇ। 40 ਲੱਖ ਪਲੱਸ ਦੇ ਵਿੱਚੋਂ ਸਿਰਫ 10,000 ਬੰਦਿਆਂ ਤੋਂ ਵੀ ਘੱਟ ਨੇ ਯੂਪੀਐਸ ਨੂੰ ਤਵੱਜੋ ਦਿੱਤੀ ਹੈ, ਸਿਰਫ 10,000 ਤੋਂ ਵੀ ਘੱਟ। ਇਹ ਬੜੀ ਹੀ ਨੋਟ ਕਰਨ ਵਾਲੀ ਗੱਲ ਹੈ। ਸੋ ਸਾਡੀ ਡਿਮਾਂਡ ਇਹ ਹੈ ਕਿ no NPS, no UPS, only OPS।
ਤਾਂ ਇੱਥੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ, ਉਹਦੀ ਵੀ ਮੰਗ ਕੀਤੀ ਜਾ ਰਹੀ ਹੈਗੀ ਆ ਔਰ ਉਹਦੇ ਨਾਲ ਸੱਤ ਹੋਰ ਅਜਿਹੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰੇ ਮੁਲਾਜ਼ਮ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਵਾਜ਼ ਦੋ, ਆਵਾਜ਼ ਦੋ, ਸਾਡੇ।
ਆਵਾਜ਼ ਦੋ ਹਮ ਏਕ ਹੈ ਦੀ ਇੱਥੇ ਜਿਹੜੀ ਹੈ ਨਾਅਰੇਬਾਜ਼ੀ ਹੋ ਰਹੀ ਹੈਗੀ ਹੈ ਔਰ ਕੇਂਦਰ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਜਾਰੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.